ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਪਣਾ ਕੰਮ ਆ ਹੋਕਾ ਦੇਣਾ ਤੇ ਆਪਾਂ ਸਮੇਂ ਸਮੇਂ ਸਿਰ ਹੋਕਾ ਦਿੰਦੇ ਰਹਿੰਦੇ ਆ। ਆਪਾਂ ਸਰਾ ਵਾਲੀ ਵੀਡੀਓ ਪਹਿਲਾਂ ਪਾਤੀ ਸੀਗੀ। ਆ ਇੱਕ ਕੇਸ, ਕਈ ਕੇਸ ਆ ਗਏ ਸਰਾ ਦੇ ਆ, ਉਹਨਾਂ ਦੇ ਵਿੱਚੋਂ ਇੱਕ ਆ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰ ਰਿਹਾ ਜੀ, ਜਿਹੜਾ ਮੇਰਾ ਮਿੱਤਰ ਹੈ ਜਿਹਨੇ ਵੀਡੀਓ ਭੇਜੀ ਆ। ਆਮ ਕਰਕੇ ਨਹੀਂ ਮੈਂ ਕਿਸੇ ਦੇ ਵੀ ਕੇਸ ਦੀ ਛੇਤੀ ਕਤਰ ਵੀਡੀਓ ਬਣਾਉਂਦਾ ਨਹੀਂ ਹੁਣ, ਕਿਉਂਕਿ ਅਗਲੇ ਨੇ ਜਾਨਵਰ ਵੇਚਣਾ ਹੁੰਦਾ ਤੇ ਅੱਗੇ ਪਰੇਸ਼ਾਨੀ ਬਹੁਤ ਆਉਂਦੀ ਆ। ਇਹ ਮੇਰਾ ਮਿੱਤਰ ਆ, ਮੇਰਾ ਭਰਾ ਹੈ, ਇਹਦੇ ਨਾਲ ਕੋਈ ਚੱਕਰ ਨਹੀਂ। ਸਰਾ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਸਾਰੀ ਗੱਲਬਾਤ, ਅੱਗੇ ਸ਼ੇਅਰ ਕਰ ਦਿਓ ਜੇ ਤੁਹਾਨੂੰ ਲੱਗਦਾ ਵੀ ਕਿਸੇ ਨੂੰ ਵੀਡੀਓ ਨਾਲ ਜਾਣਕਾਰੀ ਮਿਲ ਕੇ ਕਿਸੇ ਦਾ ਫਾਇਦਾ ਹੋ ਸਕਦਾ। ਸਰਾ ਇੱਕ ਪ੍ਰੋਟੋਜ਼ੋਅਲ ਡਿਸੀਜ਼ ਆ। ਪ੍ਰੋਟੋਜ਼ੋਅਲ ਭਾਵ ਇਹ ਬਿਮਾਰੀ ਕਿਸੇ ਅਦਰ ਵੈਕਟਰ ਕਰਕੇ, ਅਦਰ ਵੈਕਟਰ ਕੀ ਆ, ਭਾਵ ਇਹਨੂੰ ਕੋਈ ਹੋਰ ਜਿਹੜਾ ਵੈਕਟਰ ਆ ਉਹ ਕੈਰੀ ਕਰਕੇ ਲੈ ਕੇ ਆਉਂਦਾ, ਹੋਰ ਕੋਈ ਜਿਹੜਾ ਪਰਜੀਵ ਆ ਉਹ ਕੈਰੀ ਕਰਕੇ ਲੈ ਕੇ ਆਉਂਦਾ ਤੇ ਉਹ ਦੂਸਰੇ ਜਾਨਵਰ ਦੇ ਵਿੱਚ ਛੱਡ ਦਿੰਦਾ। ਗਾਵਾਂ 'ਚ ਵੀ ਹੁੰਦੀ ਆ, ਮੱਝਾਂ 'ਚ ਵੀ ਹੁੰਦੀ ਆ ਤੇ ਬੱਕਰੀਆਂ 'ਚ ਵੀ ਹੁੰਦੀ ਆ, ਘੋੜਿਆਂ 'ਚ ਵੀ ਹੁੰਦੀ ਆ, ਊਠਾਂ 'ਚ ਵੀ ਹੁੰਦੀ ਆ, ਲਗਭਗ ਸਾਰਿਆਂ ਨੂੰ ਹੋ ਜਾਂਦੀ ਹੈ ਇਹ ਬਿਮਾਰੀ। ਇਹ ਬਿਮਾਰੀ ਹੁੰਦੀ ਕਿਉਂ ਆ? ਇਹ ਦੋ ਤਰ੍ਹਾਂ ਦੇ ਪ੍ਰੋਟੋਜ਼ੋਆ ਹੁੰਦੇ ਆ, ਇੱਕ ਟ੍ਰਿਪਨੋਸੋਮਾ ਬਿਨਸਾਏ, ਇੱਕ ਬਰੂਸਾਏ। ਇਹ ਕਰਦੇ ਕੀ ਆ, ਬਲੱਡ ਦੇ ਵਿੱਚ ਸ਼ੂਗਰ ਨੂੰ ਖਾ ਜਾਂਦੇ ਆ, ਜਿਹੜੀ ਬਲੱਡ ਦੇ ਵਿੱਚ ਸ਼ੂਗਰ ਹੁੰਦੀ ਆ, ਜਿਹਦੇ ਨਾਲ ਦੋ ਤਰ੍ਹਾਂ ਦੇ ਅਟੈਕ ਆਉਂਦੇ ਨੇ। ਜਾਂ ਤਾਂ ਨਰਵਸ ਅਟੈਕ ਆਉਂਦਾ, ਭਾਵ ਕੀ ਆ, ਜਾਨਵਰ ਪਾਗਲ ਹੋ ਕੇ ਕੰਧਾਂ 'ਚ ਟੱਕਰਾਂ ਮਾਰਦਾ, ਜਾਂ ਉਹਨੂੰ ਲਕਵਾ ਮਾਰ ਜਾਂਦਾ। ਲਕਵਾ ਮਾਰ ਜਾਂਦਾ ਭਾਵ ਕੀ ਆ, ਉਹਦਾ ਜਿਹੜਾ ਲੱਕ ਆ ਉਹ ਕੰਮ ਕਰਨ ਨੂੰ ਸੈਂਟਰਲ ਨਰਵਸ ਸਿਸਟਮ ਤੇ ਅਟੈਕ ਕਰਦਾ, ਉਹਦੀ ਜਿਹੜੀ ਸਪਾਈਨਲ ਕਾਰਡ ਆ ਉਹ ਲੱਕ ਨੂੰ ਸਪੋਰਟ ਕਰਨ ਨੂੰ ਹਟ ਜਾਂਦੀ ਆ। ਭਾਵ ਕੀ ਆ, ਲਕਵਾ ਮਾਰਨ ਤੋਂ ਭਾਵ ਲੱਕ ਖੜ ਜਾਂਦਾ। ਪਾਕਿਸਤਾਨ ਦੇ ਵਿੱਚ ਇਹਨੂੰ ਝੂਲਾ ਰੋਗ ਵੀ ਕਹਿੰਦੇ ਨੇ, ਕਿਉਂਕਿ ਪਿੱਛੋਂ ਜਾਨਵਰ ਝੂਲਣ ਲੱਗ ਜਾਂਦਾ। ਇਹ ਤਾਂ ਹੋ ਗਿਆ ਇਹ ਹੁਣ ਮਤਲਬ ਕੀ ਹੁੰਦਾ ਸਰਾ। ਇਹਨੂੰ ਟ੍ਰਿਪਨੋਸੋਮੀਸਿਸ ਵੀ ਕਹਿੰਦੇ ਆ, ਸਰਾ ਵੀ ਕਹਿੰਦੇ ਆ, ਪਾਕਿਸਤਾਨ 'ਚ ਝੂਲਾ ਰੋਗ ਕਹਿੰਦੇ ਆ ਤੇ ਅੱਡ ਅੱਡ ਥਾਵਾਂ ਤੇ ਅੱਡ ਅੱਡ ਨਾਂ ਲਿਆ ਜਾਂਦਾ। ਚੱਕਰੀ ਰੋਗ ਵੀ ਕਹਿੰਦੇ ਨੇ ਇਹਨੂੰ ਰਾਜਸਥਾਨ ਵਾਲੀ ਸਾਈਡ, ਕਿਉਂਕਿ ਇਹਦੇ 'ਚ ਜਾਨਵਰ ਗੋਲ ਗੋਲ ਘੁੰਮਣ ਲੱਗ ਜਾਂਦਾ, ਹੈੱਡ ਪ੍ਰੈਸ ਕਰਦਾ ਕੰਧ ਨਾਲ ਸਿਰ ਲਾ ਕੇ, ਜਦੋਂ ਮਤਲਬ ਸਿਰ ਨੂੰ ਅਟੈਕ ਹੁੰਦਾ ਇਹਦਾ, ਕਿਉਂਕਿ ਉਹਦੇ ਸਿਰ ਨੂੰ ਪੇਨ ਬਹੁਤ ਹੁੰਦੀ ਹੈ। ਤੇ ਇਹਦਾ ਸਰਾ ਦੇ ਹੋਣ ਦੇ ਕਾਰਨ ਕੀ ਨੇ ਉਹ ਦੱਸ ਦਿੰਦਾ ਵੀ ਇਹਨੂੰ ਮੇਨ ਕੈਰੀ ਕੌਣ ਕਰਦਾ। ਜਿਹੜੀ ਮੋਟੀ ਡਾਸ ਮੱਖੀ ਹੁੰਦੀ ਆ, ਜਿਹਦੀ ਮੈਂ ਫੋਟੋ ਵਿੱਚ ਲਾ ਦੇਣਾ, ਇਹ ਇਹਦੇ ਜਿਹੜੇ ਪ੍ਰੋਟੋਜ਼ੋਆ ਨੇ ਉਹਨੂੰ ਕੈਰੀ ਕਰਕੇ ਲੈ ਕੇ ਆਉਂਦੀ ਹੈ ਤੇ ਬਲੱਡ ਦੇ ਵਿੱਚ ਟਰਾਂਸਮਿਟ ਕਰਦੀ ਹੈ, ਭਾਵ ਕਿ ਉਹਦੇ ਬਲੱਡ ਦੇ ਵਿੱਚ ਰਲਾ ਆਉਂਦੀ ਆ। ਜਿੰਨਾ ਚਿਰ ਤਾਂ ਇਹ ਮਾਤਰਾ ਥੋੜ੍ਹੀ ਰਹਿੰਦੀ ਆ, ਉਨਾ ਚਿਰ ਜਾਨਵਰ ਨੂੰ ਸਾਈਨ ਘੱਟ ਆਉਂਦੇ ਨੇ, ਪਰ ਜਦੋਂ ਇਹਦੀ ਮਾਤਰਾ ਪੂਰੀ ਵੱਧ ਜਾਂਦੀ ਆ ਬਲੱਡ ਦੇ ਵਿੱਚ ਤੇ ਉਹ ਪ੍ਰੋਟੋਜ਼ੋਆ ਉਹਦੀ ਬਾਡੀ ਤੇ ਹਾਵੀ ਹੋਣ ਲੱਗ ਜਾਂਦੇ ਨੇ, ਫਿਰ ਜਾਨਵਰ ਨੂੰ ਅਟੈਕ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਇਹਦੇ ਵਿੱਚ ਮੇਰੇ ਕੋਲ ਤਾਂ ਲਗਭਗ ਸਾਰੇ ਜਾਨਵਰ ਰਿਕਵਰ ਹੋਏ ਨੇ, ਬਹੁਤ ਥੋੜ੍ਹੇ ਚਾਂਸ ਨੇ ਜਿਨ੍ਹਾਂ ਦੇ ਵਿੱਚ ਨਾਲ ਹਰਪੀਜ਼ ਵਾਇਰਸ ਹੁੰਦਾ, ਉਹਨਾਂ ਦੀ ਰਿਕਵਰੀ ਘੱਟ ਹੁੰਦੀ ਆ। ਅਦਰਵਾਈਜ਼ ਕਾਫੀ ਘੋੜੇ ਨੇ ਜਿਹੜੇ ਠੀਕ ਹੀ ਹੋਏ ਨੇ। ਆਹ ਵੀ ਠੀਕ ਹੋ ਜੂਗਾ, ਇਹਦੀ ਵੀ ਵੀਡੀਓ ਪਾ ਦਾਂਗੇ ਆਪਾਂ।
ਬਾਕੀ ਜੇ ਤੁਸੀਂ ਟੈਸਟ ਕਰਾਉਣ ਜਾਂਦੇ ਹੋ, ਟੈਸਟ ਦੇ ਵਿੱਚ ਚਾਹੇ ਹੋਇਆ ਹੋਵੇ ਚਾਹੇ ਨਾ ਹੋਇਆ ਹੋਵੇ, 100 ਦੇ ਵਿੱਚੋਂ 1% ਚਾਂਸ ਆ ਵੀ ਉਹ ਤੁਹਾਨੂੰ ਟੈਸਟ ਦੇ ਵਿੱਚ ਕਲੀਅਰ ਹੋ ਜੇ। ਇਹਦੇ ਸਿੰਪਟਮ ਪਛਾਣ ਕੇ ਜੇ ਮੌਕੇ 'ਤੇ ਇਲਾਜ ਸ਼ੁਰੂ ਹੋ ਗਿਆ, ਫੇਰ ਹੀ ਇਹਦਾ ਇਲਾਜ ਆ, ਅਦਰਵਾਈਜ਼ ਕੋਈ ਇਲਾਜ ਨਹੀਂ ਹੈਗਾ। ਜਦੋਂ ਇਹ ਇੱਕ ਵਾਰੀ ਕੰਡੀਸ਼ਨ, ਜਦੋਂ ਜਾਨਵਰ ਉੱਠਣੋਂ ਹਟ ਗਿਆ, ਫੇਰ ਇਹਦੀ ਕੰਡੀਸ਼ਨ ਖਰਾਬ ਤੇ ਖਰਾਬ ਹੀ ਹੋਈ ਜਾਂਦੀ ਹੁੰਦੀ ਆ। ਤੇ ਇਹਦੀ ਵੈਕਸੀਨੇਸ਼ਨ ਕੋਈ ਨਹੀਂ ਹੁੰਦੀ। ਇਹਦੇ ਐਂਟੀਡੋਟ ਕਈ ਆਉਂਦੇ ਨੇ, ਉਹ ਮੈਂ ਪਿਛਲੀ ਵੀਡੀਓ 'ਚ ਵੀ ਦੱਸਤਾ ਸੀਗਾ, ਜਿਨ੍ਹਾਂ ਨੂੰ ਐਂਟੀ ਪ੍ਰੋਟੋਜੋਆ ਕਹਿੰਦੇ ਨੇ, ਪਰ ਉਹ ਆਪਣੇ ਡਾਕਟਰ ਤੋਂ ਬਿਨਾਂ ਨਾ ਲਾਇਓ। ਉਹਦੀ ਜ਼ਿਆਦਾ ਡੋਜ਼ ਵੀ ਖਰਾਬ ਕਰ ਸਕਦੀ ਆ ਤੇ ਉਹਦਾ ਰੂਟ ਵੀ ਗਲਤ ਖਰਾਬ ਕਰ ਸਕਦਾ। ਸੋ ਇਸ ਕਰਕੇ ਆਪਣੇ ਡਾਕਟਰ ਦੀ ਸਲਾਹ ਨਾਲ, ਉਹਨਾਂ ਨਾਲ ਡਿਸਕਸ ਕਰਕੇ ਉਹਨਾਂ ਤੋਂ ਹੀ ਲਗਵਾ ਲਿਓ। ਠੀਕ ਆ ਦੋਸਤੋ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਫੇਸਬੁੱਕ ਤੇ ਕਾਫੀ ਤੁਹਾਡਾ ਰਿਸਪੌਂਸ ਘੱਟ ਰਿਹਾ। ਚਲੋ ਆਪਾਂ ਨੂੰ ਤਾਂ ਉਹਦੇ ਨਾਲ ਮਤਲਬ ਠੀਕ ਆ, ਘੋੜੇ ਵਾਲੇ ਸੱਜਣ ਬਹੁਤ ਪਿਆਰ ਕਰਦੇ ਨੇ। ਠੀਕ ਆ ਦੋਸਤੋ, ਧੰਨਵਾਦ, ਮਿਲਦੇ ਹਾਂ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।